ਸੂਆ ਸੂਣ ਵਾਲੀ ਬਾ ਕਮਾਲ ਝੋਟੀ ਆ ਗਈ, ਕੱਲਾ ਕੱਲਾ ਥਣ ਲੱਗਿਆ ਯਾਰ, ਪੀੜ੍ਹੀ ਦੇ ਪਾਵਿਆਂ ਵਾਂਗੂ ਨਾ।
ਬਾਣ ਦੀ ਰੌਣੀ ਕਰ ਲੈ, ਇਹੋ ਜਿਹਾ ਚੋਣ ਹੈ।
ਠੀਕ, ਹੁਣ ਕੁਆਲਿਟੀ ਵਾਲੇ ਪੱਖ ਤੋਂ ਤੁਸੀਂ ਨੋਟ ਕਰ ਲਓ ਵੀ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਝੋਟੀ, ਦੂਜਾ ਸੂਆ।
ਤੇ ਦੁੱਧ ਦੇਊਗੀ 16 ਕਿਲੋ ਝੋਟੀ।
16 ਕਿਲੋ। ਹੁਣ 7 ਕਿਲੋ ਬੌਲਾ, 80,000 ਰੁਪਏ ਦੀ ਮਿਲੂਗੀ ਤੁਹਾਨੂੰ। ਜਮਾ ਐਨ ਪੂਰੇ ਗੋਲ ਸਿੰਗ ਦੀ ਝੋਟੀ ਆ ਮਿੱਤਰੋ, M29। ਲੈ ਵੀ ਮਿੱਤਰੋ, ਆਹ ਝੋਟੀ ਦਾ ਰੇਟ ਜਿਹੜਾ ਆ ਗਿਆ, ਕਹਿੰਦਾ ਨਾ 15 ਕਿਲੋ ਦੁੱਧ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹੋਏ ਆਂਗੇ ਤੇ ਬਾਈ ਕਾਲੇ ਕੋਲੇ ਨਾ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਸੁਨੱਖੀਆਂ ਝੋਟੀਆਂ ਦਿਖਾਉਣੀਆਂ ਨੇ। ਯਾਰ ਜਦੋਂ ਤੁਸੀਂ ਕੋਲੇ ਆਓਗੇ ਨਾ ਝੋਟੀਆਂ ਦੇ, ਤਾਂ ਤੁਹਾਨੂੰ ਕੋਲੇ ਆ ਕੇ ਵੀ ਪੂਰੀਆਂ ਚੰਗੀਆਂ ਤੇ ਚੰਗੇ ਕੱਦ ਕਾਠ ਵਾਲੀਆਂ ਹੀ ਲੱਗਣਗੀਆਂ। ਗਿਣਤੀ ਰਹੂਗੀ ਅੱਜ ਸੱਤ ਮੱਝਾਂ ਦੀ, ਵਿੱਚੋਂ ਚਾਰ ਸੂਈਆਂ ਤੇ ਤਿੰਨ ਆ ਗਈਆਂ ਗੱਭਣਾਂ। ਇਧਰਲੇ ਪਾਸੇ ਤੁਸੀਂ ਨੋਟ ਕਰ ਲਓ, ਇੱਕ ਬਹੁਤ ਸੋਹਣੀ ਸੁਨੱਖੀ ਕੱਟੀ ਆ ਗਈ, ਇਹ ਵੀ ਖੀਰੀ ਕੱਟੀ ਆ ਮਿੱਤਰੋ। ਤੇ ਇਹ ਵੀ ਆਪਾਂ ਪੁੱਛ ਲਾਂਗੇ ਵੀ ਬਾਈ ਕਾਲੇ ਤੂੰ ਵੇਚੇਂਗਾ ਕਿ ਘਰੇ ਰੱਖਣ ਨੂੰ ਲੈ ਕੇ ਆਇਆ। ਇਧਰਲੇ ਪਾਸੇ ਨੋਟ ਕਰ ਲਓ, ਇੱਕ ਆ ਗਈ ਆਹਾ ਨੀਲੀ ਦੇ ਵਿੱਚ ਪੈਂਦੀ ਹੋਈ। ਮਿੱਤਰੋ, ਇਹਦੀਆਂ ਨਿਸ਼ਾਨੀਆਂ ਤਾਂ ਸਾਰੀਆਂ ਪੂਰੀਆਂ ਨੇ, ਮਾੜਾ ਮਾੜਾ ਚਿੱਟਾ ਅੱਖਾਂ ਦੇ ਵਿੱਚ, ਇਹਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਜਿਹੜੇ ਬਾਈ ਰੇਟ ਕਰੂਗਾ ਤੇ ਜਿਹੜੇ ਪਸ਼ੂ ਦਿਖਾਊਗਾ, ਕਿਵੇਂ ਲੱਗੇ ਦੱਸਿਓ ਜਰੂਰ। ਆਓ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਕਾਲਾ ਸਿੰਘ ਵੀਰੇ।
ਕਾਲਾ। ਅੱਛਾ ਬਾਈ ਕਾਲੇ, ਜੇ ਆਪਣੇ ਹੁਣ ਪਿੰਡ ਦੀ ਗੱਲ ਕਰ ਲਈਏ।
ਪਿੰਡ ਆਪਣਾ ਰੋਹਣ ਵੀਰੇ।
ਰੋਹਣ।
ਹਾਂਜੀ।
ਤੇ ਰੋਹਣ ਪਿੰਡ ਦੀ ਨੇੜੇ ਜਿਹੜਾ ਹੈਗਾ ਫੱਗੂ ਮੰਡੀ ਲੱਗਦੀ ਆ, ਹਨਾ?
ਹਾਂ, ਹਾਂ।
ਜਿਹੜੀ ਹਰਿਆਣੇ ਦੇ ਵਿੱਚ ਪਹਿਲਾਂ ਲੱਗਦੀ ਹੁੰਦੀ ਸੀ ਫੱਗੂ।
ਹਾਂਜੀ।
ਤੇ ਉੱਥੋਂ 3 ਕਿਲੋਮੀਟਰ ਦੇ ਠੀਕ ਆ।
3 ਕਿਲੋਮੀਟਰ ਦੂਰ ਪਿੰਡ ਆਪਣਾ।
ਅੱਛਾ ਕਾਲੇ, ਮੈਂ ਤੈਨੂੰ ਦੱਸਦਾ ਗੱਲ ਵੀ ਜਿਵੇਂ ਪੰਜਾਬ ਵਾਲੇ ਖਾਸ ਕਰਕੇ ਹਨਾ, ਉਹ ਡਰਨ ਨਾ, ਪੰਜਾਬ ਤੇ ਹਰਿਆਣੇ ਦੇ ਬਾਰਡਰ ਜੇ ਤੇ ਇਹ ਪਿੰਡ ਰਹਿ ਜਾਂਦਾ ਮਿੱਤਰੋ। ਹਰਿਆਣੇ ਦੇ ਵਿੱਚ ਪਿੰਡ ਆ ਗਿਆ ਬਾਈ ਦਾ ਰੋਹਣ ਤੇ ਜ਼ਿਲ੍ਹਾ ਸਰਸਾ ਪੈਂਦਾ।
ਸਰਸਾ ਵੀਰੇ।
ਸਰਦੂਲਗੜ੍ਹ ਵੀ ਨੇੜੇ ਆ ਗਿਆ।
ਸਰਦੂਲਗੜ੍ਹ ਵੀ ਨੇੜੇ।
ਠੀਕ ਆ।
ਸਰਦੂਲਗੜ੍ਹ 9 ਕਿਲੋਮੀਟਰ।
9 ਕਿਲੋਮੀਟਰ। ਅੱਛਾ, ਪਸ਼ੂ ਲੈਂਦੇ ਹੋ ਫਿਰ ਕਿਹੜੇ ਏਰੀਏ ਚੋਂ ਲੈਂਦੇ ਹੋ?
ਇਧਰੋਂ ਲੈਨੇ ਆਪਣੇ ਲਵੇ ਲਵੇ ਪਿੰਡਾਂ ਚੋਂ, ਹਰਿਆਣੇ ਚੋਂ ਲੈਨੇ ਵੱਧ ਜੀ।
ਹਰਿਆਣੇ ਵਾਲੇ ਪਿੰਡਾਂ ਚੋਂ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ ਵੈਸੇ?
6 ਸਾਲ ਹੋ ਗਏ ਵੀਰੇ।
6 ਸਾਲ।
ਹਾਂ।
ਅੱਛਾ ਕਾਲੇ, ਦੇਖੋ ਚੰਗੀ ਤੋਂ ਚੰਗੀ ਮੱਝ ਵੀ ਆ ਜਾਂਦੀ ਹੈ।
ਹਾਂ ਵੀਰੇ।
ਕਿੰਨੇ ਦੁੱਧ ਵਾਲੀ ਮੱਝ ਮਤਲਬ ਆਪਣੇ ਫਾਰਮ ਤੇ ਆ ਜਾਂਦੀ ਹੈ?
ਆਪਣੇ ਕੋਲੇ 22-23 ਕਿਲੋ ਦੁੱਧ ਵਾਲੀ ਵੀ ਆਈ ਹੈ ਮੈਂਹ ਆਪਣੇ ਹੋਈ ਹੈ, ਹਾਂਜੀ।
ਆਈ ਹੈ। ਮਤਲਬ ਵਿਕੀ ਆ?
ਵਿਕੀ ਆ, ਆਪਾਂ ਵੇਚੀ ਹੈ।
ਵੇਚੀ ਆ।
ਹਾਂਜੀ, ਹਾਂ।
ਠੀਕ ਆ।
ਕੋਟਲੀ ਦੇ ਬੰਦੇ ਲੈ ਗਏ ਸੀ ਆਪਣੇ ਤੋਂ ਜੀ।
ਕੋਟਲੀ ਦੇ?
ਹਾਂਜੀ।
ਠੀਕ ਆ। ਅੱਛਾ ਮਿੱਤਰੋ, ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੇ ਪਸ਼ੂ ਰਹਿਣਗੇ ਅੱਜ ਆਪਾਂ ਦਿਖਾਵਾਂਗੇ, ਕੱਲੇ ਕੱਲੇ ਦੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਰੇਟ ਕਾਲੇ ਫਿਰ ਜਿਹੜੇ ਵੀਡੀਓ ਦੇ ਵਿੱਚ ਹੀ ਹੋਣਗੇ?
ਹਾਂ, ਹਾਂ, ਵੀਡੀਓ ਦੇ ਵਿੱਚ ਹੀ ਵੀਰੇ।
ਅੱਛਾ, ਰੇਟ ਕਿਹੇ ਜਿਹੇ ਹੋਣਗੇ ਵੀ ਇਹ ਦੱਸ ਦੇ ਵੀ ਹਾਂ ਕੋਈ ਬਾਹਲੇ ਵੱਡੇ ਫਰਕ ਵਾਲੇ ਤਾਂ ਨਹੀਂ ਰਹਿਣੇ?
ਬਾਹਲੇ ਫਰਕ ਵਾਲੇ ਨਹੀਂ ਬਾਈ, ਥੋੜੇ ਮੋਟੇ ਫਰਕ ਵਾਲੇ ਵੀਰੇ।
ਥੋੜੇ ਮੋਟੇ ਫਰਕ ਵਾਲੇ। ਠੀਕ ਆ। ਲਓ ਵੀ ਮਿੱਤਰੋ, ਵੀਡੀਓ ਦੇ ਲਾਸਟ ਤੱਕ ਤੁਸੀਂ ਨਾ ਜਰੂਰ ਬਣੇ ਰਹੋ। ਝੋਟੀਆਂ ਦਿਖਾਉਣੀਆਂ ਜਿਹੜੀਆਂ ਬਹੁਤ ਜ਼ਿਆਦਾ ਚੰਗੀਆਂ ਦਿਖਾਵਾਂਗੇ, ਕੱਲੀ ਕੱਲੀ ਦੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਬਾਈ ਕਾਲੇ ਦੀ ਵੀਡੀਓ ਨੂੰ ਤੁਸੀਂ ਨਾ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਜਿੰਨੇ ਭਰਾ ਕਾਲੇ ਨੂੰ ਜਾਣਦੇ ਆ, ਕਮੈਂਟ ਕਰਕੇ ਦੱਸਿਓ ਜਰੂਰ ਵੀ ਹਾਂ ਅੱਜ ਵਾਲੇ ਪਸ਼ੂ ਜਿਹੜੇ ਬਾਈ ਕਾਲੇ ਦੇ ਆ ਚੰਗੇ ਆ ਕਿ ਮਾੜੇ ਆ। ਚੱਲੀਏ ਫਿਰ?
ਠੀਕ ਹੈ ਜੀ।
ਚਲੋ ਆਓ ਵੀ ਮਿੱਤਰੋ। ਕਾਲੇ, ਜੇ ਹੁਣ ਆਪਾਂ ਪਹਿਲੇ ਨੰਬਰ ਵਾਲੀ ਤੇਰੀ ਮੱਝ ਦੀ ਗੱਲ ਕਰ ਲਈਏ, ਇਸ ਝੋਟੀ ਦਾ ਸੂਏ ਦੀ ਗੱਲ ਕਰਕੇ ਸੂਆ ਕਿੰਨਵਾਂ ਆ ਗਿਆ?
ਦੂਜਾ ਸੂਆ ਵੀਰੇ।
ਦੂਜਾ ਸੂਆ, ਕਿੰਨੇ ਦਿਨ ਸੂਣ ਦੇ ਬਾਕੀ ਆ?
ਇਹਦੇ 8 ਦਿਨ ਪਏ ਵੀਰੇ।
8 ਦਿਨ ਬਾਕੀ ਆ, ਦੂਜਾ ਸੂਆ ਸੂੰਦੀ ਆ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਝੋਟੀ ਹੈ ਤੇਰੀ ਇਹ?
ਪਹਿਲਾਂ ਨੇ 14 ਕਿਲੋ ਦੁੱਧ ਦਿੱਤਾ ਵੀਰੇ।
ਪਹਿਲਾਂ ਨੇ 14, ਹੁਣ 8 ਦਿਨ ਖੁੱਲੇ ਲੈ ਜੂਗੀ ਹਨਾ।
ਹਾਂਜੀ, ਖੁੱਲੇ ਵੀਰੇ। ਹਾਂਜੀ ਹਾਂਜੀ, ਚੌਗੀ ਹੈ ਦੰਦਾਂ ਚੋਂ ਵੀ ਵੀਰੇ।
ਯਾਰ ਸੋਹਣੀ ਸੁਨੱਖੀ ਤਾਂ ਪੂਰੀ ਆ, ਚੌਗੀ ਹੈ ਯਾਰ, ਕਮਾਲ ਦੀ ਗੱਲ ਆ।
ਹਾਂਜੀ,
ਫਿਰ ਖੋਲ ਕੇ ਦਿਖਾ ਨਾ ਸਾਨੂੰ, ਤੋੜ ਕੇ ਦਿਖਾਈਏ। ਲੋ ਵੀ ਝੋਟੀ ਦਾ ਕੱਦ ਕਾਠ ਨੋਟ ਕਰ ਲਓ, ਚੱਕਵੇਂ ਪੁੜੇ ਵਾਲੀ ਆ ਗਈ। ਤੇ ਜਦੋਂ ਸਿੰਗ ਦੇਖੋਗੇ ਤੇ ਜਾਂ ਜਿਹੜਾ ਤੁਸੀਂ ਕਰਮ ਵਾਲੀ ਦੇ ਲੇਵਾ ਲੱਗਿਆ ਹਨਾ, ਥਣ ਲੱਗਿਆ ਲੇਵੇ ਨੂੰ, ਉਹ ਦੇਖੋਗੇ ਤਾਂ ਤੁਸੀਂ ਆਪ ਹੀ ਮੰਨੋਗੇ ਵੀ ਝੋਟੀ ਯਾਰ ਜਿਹੜੀ ਹੈਗੀ ਸੋਹਣੀ ਸੁਨੱਖੀ ਆ। ਆਹ ਦੇਖ ਲਓ ਹੁਣ ਜਿਹੜਾ ਲੇਵਾ ਕਰਮ ਵਾਲੀ ਦਾ ਨਾ ਯਾਰ, ਕਾਲਾ ਲੰਮੀ ਲੈ ਜਾ ਓਏ। ਇਹ ਆਹ ਦੇਖੋ ਹੁਣ ਤੁਸੀਂ ਹੁਣ ਚੈੱਕ ਕਰ ਲਓ, ਪੂਰੀ ਐਨ ਦੂਜਾ ਸੂਆ ਸੂਣ ਵਾਲੀ ਬਾ ਕਮਾਲ ਝੋਟੀ ਆ ਗਈ। ਕੱਲਾ ਕੱਲਾ ਥਣ ਲੱਗਿਆ ਯਾਰ, ਪੀੜ੍ਹੀ ਦੇ ਪਾਵਿਆਂ ਵਾਂਗੂ ਨਾ ਗੈਪ ਜਿਹੜਾ ਹੈਗਾ ਥਣਾਂ ਦੇ ਵਿੱਚ, ਲੇਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਲੈ ਕਾਲੇ ਤੋਂ ਨਾ ਰੇਟ ਪਤਾ ਕਰਕੇ ਦੱਸੂ। ਕਾਲੇ ਹੁਣ ਆਸ ਕਿੰਨੇ ਦੁੱਧ ਦੀ ਹੈ ਵੀ ਦੂਜੇ ਸੂਏ ਵਾਸਤੇ ਕਿੰਨਾ ਦੁੱਧ ਪਾ ਦੂਗੀ?
16 ਕਿਲੋ ਦੁੱਧ ਦੇ ਦੂਗੀ ਵੀਰੇ।
16 ਕਿਲੋ। ਲੈ ਵੀ ਆਹ ਗੱਲ ਉਦੋਂ ਵੀ ਵਧੀਆ ਕੀਤੀ ਆ ਬਾਈ ਨੇ ਵੀ ਪਹਿਲੇ ਸੂਏ 14 ਤੇ ਹੁਣ 2 ਕਿਲੋ ਹੀ ਵਧਾਇਆ, ਤੇ ਨਹੀਂ ਤਾਂ 18 ਤੇ ਮਾਰਨ ਲੱਗਿਆ ਕਾਲਾ।
ਹਾਂਜੀ,
ਮੈਂ ਤੈਨੂੰ ਦੱਸਾਂ ਗੱਲ, ਮਿੰਟ ਮਾਰਨਾ ਸੀਗਾ ਕਾਲਿਆ, ਬਹੁਤ ਵਾਜਬ ਜੀ ਗੱਲ ਕੀਤੀ ਹੈ। ਤੇ ਹੁਣ ਇਹਦਾ ਰੇਟ ਦੱਸ ਵੀ ਰੇਟ ਕਿੰਨਾ ਕਰਤਾ?
ਰੇਟ ਤਾਂ 1,80,000 ਰੁਪਏ ਵੀਰੇ।
ਮਾਨ ਤਾਨ ਟਾੜਾ ਵਟਾ,
ਮਾਣ ਤਾਣ 10,000 ਰੁਪਏ ਕਰਦੇ ਆ ਵੀਰੇ
ਬਾਕੀ ਮੌਕੇ ਤੇ ਇੱਥੇ ਆ ਕੇ ਹੋ ਜੂ ਗੱਲਬਾਤ ਹਨਾ।
ਮੌਕੇ ਤੇ। ਹਾਂਜੀ ਹਾਂ, ਹਾਂਜੀ
ਅੱਛਾ ਦੂਜੇ ਨੰਬਰ ਤੇ ਤੇਰੀ ਆਹ ਜਿਹੜੀ ਝੋਟੀ ਗਾਲਾ ਕਰੀ ਜਾਂਦੀ ਆ, ਇਸ ਝੋਟੀ ਦਾ ਸੂਆ ਦੱਸ ਪਹਿਲਾਂ।
ਹਾਂਜੀ। ਸੂਆ ਪਹਿਲਾ ਵੀਰੇ, ਦੋ ਦੰਦ ਮੂੰਹ ਚੋਂ ਆ।
ਮੂੰਹੋਂ ਦੋ ਦੰਦ।
ਹਾਂਜੀ,
ਮਿੱਤਰਾ ਕਾਲਿਆ ਤਾਂ ਪਈ ਵੀ ਬੱਟੇ ਵਰਗੀ ਆ, ਫਿਰ ਬੱਚਾ ਕੀ ਇਹਦੇ ਮਗਰ?
ਆ ਬੈਠਾ ਵੀਰੇ ਕੱਟਾ, ਅੱਜ ਤੀਜਾ ਦਿਨ ਸੂਈ ਨੂੰ ਆ ਵੀਰੇ।
ਤੀਜਾ ਦਿਨ ਸੂਈ ਨੂੰ ਆ, ਮਗਰ ਕੱਟਾ। ਬੌਲੀ ਕਿੰਨੀ ਹੈ ਇਹਦੇ ਥੱਲੇ?
ਇਹਦੇ ਥੱਲੇ 10 ਕਿਲੋ ਬੋਲੀ ਹੋਊਗੀ ਹੁਣ ਵੀਰੇ।
10 ਕਿਲੋ।
ਹਾਂਜੀ ਹਾਂਜੀ,
ਵੈਰੀ ਗੁੱਡ। ਇਹ ਇੱਧਰ ਹੀ ਲਿਆ। ਕਿੰਨਾ ਦੁੱਧ ਪਾਉਣਾ ਚਾਹੀਦਾ ਇਹਨੂੰ ਪਹਿਲੇ ਸੂਏ?
ਇਹ ਪਹਿਲਣ ਝੋਟੀ ਦੇਊਗੀ 12 ਕਿਲੋ ਦੁੱਧ ਖੁੱਲਾ ਜੀ।
ਖੁੱਲਾ 12 ਕਿਲੋ ਤੋਲਣ ਵਾਲਾ ਜਿਹੜਾ।
ਹਾਂਜੀ ਵੀਰੇ, ਤੋਲਣ ਵਾਲਾ ਜੀ, ਚੋਣ ਪਸਮਾ ਦੀ ਇੱਕ ਨੰਬਰ ਜਮਾ, ਦੋਨੇ ਪਾਸੇ ਬਹਿ ਕੇ ਚਲੋ, ਕੋਈ ਚੱਕਰ।
ਠੀਕ ਆ। ਲੈ ਵੀ ਲੇਵਾ ਜਿਹੜਾ ਹੈਗਾ ਨਾ ਪੂਰੇ ਪੱਕੇ ਹਵਾਨੇ ਵਾਲੀ ਝੋਟੀ ਆ। ਹੁਣ ਤੁਸੀਂ ਕੁਆਲਿਟੀ ਚੈੱਕ ਕਰ ਲਓ। ਹੁਣ 10 ਮਿਲੂ ਜੇ।
ਹਾਂ ਵੀਰੇ, 10 ਪੰਦੀ ਆਪਣੇ ਤੋਂ ਜੋਖ ਲਿਆ ਅਗਲਾ।
ਅੱਛਾ ਤੇ ਕੀ ਰੇਟ ਰਹੂ ਝੋਟੀ ਦਾ?
ਹਾਂਜੀ ਹਾਂ, ਰੇਟ ਇਹਦਾ 1,30,000 ਰੁਪਏ ਵੀਰੇ।
1,30,000।
ਹਾਂਜੀ,
ਛੋੜ ਛੱਪਾ ਮਾਣ ਤਾਣ ਮੌਕੇ ਤੇ।
ਮਾਣ ਤਾਣ ਹੋ ਜੂਗਾ ਵੀਰੇ ਮੌਕੇ ਤੇ। ਹਾਂ,
ਲੈ ਵੀ ਆਹ ਦੇਖ ਲਓ ਝੋਟੀ ਦਾ ਥਣ ਲੇਵਾ ਵੀ ਚੰਗਾ ਤੇ ਲੇਵਾ ਜਮਾ ਆਇਆ ਨਾ ਪੂਰਾ ਹਵਾਨਾ, ਪੱਕੇ ਹਵਾਨੇ ਦੀ ਝੋਟੀ ਆ।
ਐਸ ਲੋਟ ਬਹਿ ਜਾ ਬੇਸ਼ੱਕ ਦੀ ਵੀਰੇ ਇਹਦੇ ਥੱਲੇ। ਲੈ ਲੈ,
ਹੈ ਲੈ ਮਾਰੀ ਧਾਰਾ ਮਾਰੀ ਆ, ਛੱਡ ਦੇ ਰੱਸੀ। ਇਹ ਲੈ ਦੇਖ ਝੱਟ।
ਆ ਲਓ ਜੀ,
ਅੱਛਾ ਐਸੇ ਲੋਟ ਬਹਿ ਜਾ ਭਲਾ,
ਲੈ ਲਓ ਜੀ,
ਲੈ ਮਾਰੀ ਦੇ ਫਿਰ। ਲੈ ਆਹ ਦੇਖ ਲਓ ਇਸੇ ਲੋਟ ਬਹਿ ਗਿਆ ਬਾਈ ਕਾਲਾ, ਕੋਈ ਇਹਨੇ ਤੇ ਮਤਲਬ ਉਹ ਨਹੀਂ ਕੀਤਾ ਵੀ ਹਾਂ ਯਾਰ ਵੀ ਕਿੱਲੇ ਤੇ ਬੰਨਣੀ ਆ ਹਨਾ ਝੋਟੀ।
ਹਾਂ ਲੈ।
ਠੀਕ ਆ, ਚੱਲ ਕਰਾਂ ਲੈ ਚੱਲ। ਅੱਛਾ ਕਾਲੇ ਜਿਹੜੀ ਤੇਰੀ ਕੋਲੇ ਆਹ ਝੋਟੀ ਆ ਗਈ ਬਾਈ, ਇਹ ਦੂਜਾ ਸੂਆ, ਕਿੰਨੇ ਦਿਨ ਬਾਕੀ ਇਹਦੇ?
ਇਹ ਦੂਜਾ ਸੂਆ ਵੀਰੇ, ਇਹਦੇ ਦਿਨ ਪਏ ਆ 5 ਬਈ।
5 ਦਿਨ ਬਾਕੀ।
ਹਾਂਜੀ ਹਾਂ,
ਠੀਕ ਆ। ਲੈ ਵੀ ਮਿੱਤਰੋ ਜਿਹੜੇ ਬੰਦੇ ਨਾ ਹੁਣ ਮੈਂ ਕਹਿਣਾ ਵੀ ਹਰਿਆਣੇ ਨੂੰ ਨਿੰਦ ਵੀ ਦਿੰਦੇ ਹੈਗੇ ਵੀ ਇੰਨੀਆਂ ਝੋਟੀਆਂ ਹਰਿਆਣੇ ਦੇ ਵਿੱਚੋਂ ਕਿੱਥੋਂ ਆਉਂਦੀਆਂ ਨੇ, ਪਰ ਆਹ ਦੇਖ ਲਓ ਤੁਹਾਨੂੰ ਹੁਣ ਝੋਟੀ ਦਾ ਥਣ ਲੇਵਾ ਚੈੱਕ ਕਰ ਲਓ। ਮੈਂ ਕਹਿਣਾ ਪਲਾਟ ਹੀ ਲਾਈ ਖੜੀ ਆ, ਥਣ ਲੇਵੇ ਦੇ ਲੰਮੀ ਲੈ ਜਾ ਕਾਲਿਆ, ਪਿੱਛੇ ਨਾ ਮੋੜ, ਬਰੀਕ ਦੇਖ ਲਓ, ਧੌਣ ਦੇਖ ਲਓ, ਤੇ ਓਡੀ ਆਪ ਨਹੀਂ ਜਿੱਡਾ ਲੇਵਾ ਤਿਆਰ ਕਰੀ ਖੜੀ ਆ।
ਇਹ ਦੂਜਾ ਸੂਆ ਕਾਲੇ?
ਦੂਜਾ ਸੂਆ ਵੀਰੇ।
ਇੱਧਰ ਹੀ ਲਿਆ ਕਾਲੇ, ਖੜ ਜਾ। ਮੈਨੂੰ ਐਂ ਦੱਸ ਦੇ ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ 5 ਦਿਨ ਪਏ ਆ ਵੀਰੇ।
ਕਿੰਨਾ ਦੁੱਧ ਪਾਊਗੀ?
ਇਹ ਦੁੱਧ ਦੇਊਗੀ 16 ਕਿਲੋ ਝੋਟੀ।
16 ਕਿਲੋ।
ਹਾਂਜੀ।
ਮੈਂ ਵੀ ਮੰਨਦਾ ਲੇਵੇ ਨੂੰ ਦੇਖ ਕੇ ਆਪਾਂ ਹਜੇ, ਪਰ ਇਹਨੇ ਸੂਣ ਦੇ ਦਿਨ ਬਾਕੀ ਪਏ ਆ। ਲੈ ਆਹ ਦੇਖ ਲਓ ਹੁਣ ਕੁਆਲਿਟੀ ਵਾਲੇ ਪੱਖ ਤੋਂ ਤੁਸੀਂ ਨੋਟ ਕਰ ਲਓ ਵੀ ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਝੋਟੀ, ਦੂਜਾ ਸੂਆ ਸੂਣ ਵਾਲੀ ਆ। ਵੀ ਦੁੱਧ ਵਾਲਾ ਪੱਖ ਜਿਹੜਾ ਹੈਗਾ ਨਾ, ਜਾਂ ਤਾਂ ਆਪਾਂ ਗੱਲ ਕਰ ਲੈਣੇ ਹੁੰਦੇ ਆ ਵੀ ਹਾਂ ਯਾਰ ਲੇਵੇ ਤੋਂ ਅੰਦਾਜ਼ਾ ਲਾਉਣੇ ਹੁੰਦੇ ਆ ਵੀ ਜੇ ਇਹ ਗੱਬਣ ਦਾ ਲੇਵਾ ਇਹੋ ਜਿਹਾ ਸੋਹਣਾ ਤਿਆਰ ਕੀਤਾ, ਕੁਆਲਿਟੀ ਚੰਗੀ ਹੈ ਥਣ ਲੇਵੇ ਦੀ, ਵੀ ਆਪਾਂ ਅੰਦਾਜ਼ਾ ਲਾ ਲੈਣੇ ਹੁੰਦੇ ਆ ਵੀ ਭਾਈ ਹਾਂ ਇਹ 15 ਦੇ ਦੂ ਜਾਂ 16 ਦੇ ਦੂ। ਕਾਲੇ, ਕੀ ਰੇਟ ਫਿਰ? ਹਾਂ ਨਾ ਟਾਟਾ ਬਾਟਾ।
ਇਹ ਰੇਟ 1,45,000 ਰੁਪਏ ਵੀਰੇ।
ਮਾਨ ਤਾਨ ਦੱਸ ਮੈਨੂੰ।
5000 ਮਾਨ ਤਾਨ ਕਰਦੇ ਆਂ।
1.40?
ਹਾਂਜੀ।
ਜਮਾ ਟਾਟਾ ਬਾਟਾ?
ਜਮਾ ਟਾਟਾ ਬਾਟਾ, 1000 2000 ਹੋਰ ਛੱਡ ਦਾਂਗੇ।
ਚੱਕ ਫਿਰ ਇਹਦਾ ਖੜੀ ਦਾ ਲੇਵਾ ਦਿਖਾ ਦਾਂ। ਇਹ ਆਹ ਦੇਖ ਲਓ, ਆਹ ਦੇਖਿਓ ਹੁਣ ਤੁਸੀਂ ਕੁਆਲਿਟੀ ਚੈੱਕ ਕਰ ਲਓ ਲੇਵੇ ਦੀ।
ਦਿਖਾ ਦਿਓ।
ਹੁਣ ਪਿਆ ਨਾ ਕੱਲਾ ਕੱਲਾ ਥਣ, ਇਹ ਦੇਖ ਲਓ ਹੁਣ, ਠੀਕ ਹੈ। ਅੱਛਾ ਕਾਲੇ, ਜਿਹੜੀ ਉਹ ਆ ਗਈ ਮੱਝ ਤੇਰੀ?
ਉਹ ਤੀਜਾ ਸੂਆ ਸੂਈ ਹੈ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਚੌਥਾ ਦਿਨ ਆ ਸੂਈ ਨੂੰ, 10 ਕਿਲੋ ਬੋਲਾ ਵੀਰੇ ਇਹਦੇ ਥੱਲੇ।
ਚੌਥਾ ਦਿਨ ਸੂਈ ਨੂੰ, ਮਗਰ ਬੱਚਾ?
ਮਗਰ ਕੱਟਾ।
ਮਗਰ ਕੱਟਾ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਦੇਊਗੀ 12 ਕਿਲੋ ਵੀਰੇ।
12 ਕਿਲੋ।
ਹਾਂਜੀ।
ਕੀ ਰੇਟ ਰਹੂ ਤੇਰੀ ਇਸ ਮੱਝ ਦਾ?
ਰੇਟ ਇਹਦਾ 1,05,000 ਰੁਪਏ ਵੀਰੇ।
1 ਲੱਖ ਲਿਆ ਕਰਾਂ।
5000।
ਲੈ ਆਹ ਦੇਖ ਲਓ ਹੁਣ ਤੁਸੀਂ, ਸਿੰਗ ਇਹਦਾ ਵੀ ਗੋਲ ਆ ਗਿਆ, ਚੈੱਕ ਕਰ ਲਓ ਕਾਲੇ ਦੀ ਆਹਾ। ਇਹ ਆਹ ਦੇਖੋ ਹਵਾਨਾ ਇਹਦਾ ਵੀ ਪੂਰਾ ਵਧੀਆ ਤੇ ਸਾਫ ਸੁਥਰੇ ਵਾਲੀ ਆ ਗਈ, ਲੇਵੇ ਤੋਂ ਸਾਫ ਆ ਗਈ। ਲੰਮੀ ਲੈ ਜਾ ਕਰਾਂ। 1,05,000 ਚੋਂ ਟਾਟਾ ਬਾਟਾ ਛੋਟ ਦੱਸ ਕਿੰਨੀ ਕਰਦਾ ਸਾਨੂੰ?
5000 ਛੋਟ ਕਰਦੇ ਆਂ ਵੀਰੇ।
ਪੂਰੇ ਲੱਖ ਦੀ?
ਪੂਰੇ ਲੱਖ ਦੀ।
ਦੁੱਧ 12 ਕਿਲੋ ਪਾ ਦੂ?
ਜਮਾ 12, 10 ਕਿਲੋ ਹੁਣ ਜੋਖ ਲੈ ਬੋਲਾ ਵੀਰੇ।
ਹੈਗਾ?
ਹਾਂਜੀ।
ਲੈ ਵੀ ਆਹ ਦੇਖ ਲਓ, ਇਹ ਹੁਣ ਕਹਿੰਦਾ ਵੀ ਚੌਥਾ ਦਿਨ ਸੂਈ ਨੂੰ ਆ, 10 ਕਿਲੋ ਦੁੱਧ ਤਿਆਰ ਆ, 1 ਲੱਖ ਰੁਪਏ ਦੀ ਦੇਣੀ ਆ ਪੂਰਿਆਂ ਦੀ। ਨਹੀਂ ਝੋਟੀ ਤੇਰੀ ਆ ਵੀ ਚੰਗੀ ਆ, ਤੈਨੂੰ ਇਹ ਦੱਸਤੀ ਗੱਲ, ਐ ਨਾ ਆਖੀਂ ਵੀ ਕੱਦ ਕਾਠ ਵੀ ਠੀਕ ਆ ਗਿਆ ਹੈਨਾ?
ਪੂਰਾ ਵੀਰੇ। ਹਾਂ, ਹਾਂ।
ਵੀ ਐ ਨਹੀਂ ਹੈਗਾ ਬਾਹਲੀ ਛੋਟੀ ਜੀ ਹੋਵੇ।
ਹਾਂ, ਹਾਂ, ਹਾਂ।
ਠੀਕ ਹੈ, ਦਰਮਿਆਨੀਆਂ ਮੱਝਾਂ ਚ ਆ ਜਾਂਦੀ ਹੈ। ਮੈਨੂੰ ਐਂ ਦੱਸ ਕਾਲਿਆ, ਇੱਧਰ ਆ ਕਰਾਂ, ਜਿਹੜੀ ਤੇਰੇ ਕੋਲ ਹੁਣ ਆਹ ਝੋਟੀ ਆ ਗਈ।
ਹਾਂ ਵੀਰੇ।
ਆਹ ਦਿਖਾਉਣੀ ਹੈ?
ਹਾਂ, ਦਿਖਾ ਦਿਓ ਜੀ।
ਕਿੰਨਵਾਂ ਸੂਆ?
ਪਹਿਲਾ ਸੂਆ ਵੀਰੇ।
ਹੈ ਇਹ ਮੂੰਹੋਂ ਦੋ ਦੰਦ?
ਦੋ ਦੰਦ ਹੈ ਵੀਰੇ।
ਦੋ ਦੰਦ ਚੱਕ ਕੇ ਚੌਗ ਵਾਲੇ ਚੱਕ ਗਈ।
ਚੱਕ ਗਈ ਜੀ।
ਮੰਨ ਲਓ ਚੌਗੀ ਮੰਨ ਲੈਣਾ ਯਾਰ।
ਹਾਂਜੀ, ਹਾਂ, ਹਾਂ।
ਪਹਿਲਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਹੈ ਵੀਰੇ।
ਚੌਥਾ ਦਿਨ ਸੂਈ ਨੂੰ।
ਹਾਂਜੀ।
ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਇਹ 7 ਕਿਲੋ ਦੁੱਧ ਹੈ ਵੀਰੇ।
7 ਕਿਲੋ।
ਹਾਂ।
ਖੋਲ ਫਿਰ ਕਰਾਂ, ਕਿੰਨਾ ਦੁੱਧ ਪਾ ਦੂ ਇਹ?
ਇਹ ਵੀਰੇ 10 ਕਿਲੋ ਦੁੱਧ ਦੇ ਦੂਗੀ।
ਅੱਛਾ ਕਾਲਿਆ, ਜੇ ਕਿਸੇ ਨੇ ਇਹ ਚੰਗੀ ਸੰਭਾਲ ਕਰ ਲਈ ਇਹਦੀ, ਦੂਜੇ ਸੂਏ ਨੂੰ ਇਹ ਪੈਸੇ ਵਧਾ ਕੇ ਜਾਊ।
ਹਾਂਜੀ, ਹਾਂ, ਹਾਂ ਵੀਰੇ।
ਜਿੰਨੇ ਦੀ ਤੂੰ ਹੁਣ ਦੇਂਗਾ ਨਾ।
ਹਾਂ, ਹਾਂ।
ਤੇ ਥਣ ਲੇਵੇ ਦੀ ਕਹੀ ਜੀ ਇਹ?
ਜਮਾ ਓਕੇ, ਚੋਣ ਪਸਮਾ ਜੀ।
ਚੋਣ ਪਸਮਾ ਦੀ ਓਕੇ ਆ?
ਹਾਂਜੀ।
ਕੀ ਰੇਟ ਇਹਦਾ?
ਇਹਦਾ 80,000 ਰੁਪਏ ਵੀਰੇ।
ਲੈ ਵੀ ਆਹ ਦੇਖ ਲਓ, ਆਹ ਜਿਹੜੀ ਪਹਿਲਣ ਦੇਣੀ ਆ ਬਾਈ ਕਹਿੰਦਾ ਹੁਣ 7 ਕਿਲੋ ਬੌਲਾ 80,000 ਰੁਪਏ ਦੀ ਮਿਲੂਗੀ ਤੁਹਾਨੂੰ। ਇਹ ਥਣ ਲੇਵਾ ਜਮਾ ਓਕੇ ਆ ਕਾਲਿਆ ਕਿ ਨਹੀਂ ਹੈਗਾ ਕੋਈ?
ਓਕੇ, ਓਕੇ, ਓਕੇ ਵੀਰੇ।
ਇਹ ਆ ਦੇਖੋ ਹੁਣ ਚੈੱਕ ਕਰ ਲਓ, ਕੋਲੇ ਆਪਾਂ ਲਾ ਦਿੰਨੇ ਆ। ਲੇਵਾ ਤਾਂ ਜਮਾ ਥੋੜਾ ਜਿਹਾ ਦਿਖਾਉਂਦੀ ਆ, ਪੱਕੇ ਹਵਾਨੇ ਦੀ ਆ ਗਈ, ਬਾਕੀ ਨੋਟ ਕਰ ਲਓ।
ਬਾਕੀ ਸੂਈ ਨੂੰ ਅੱਜ ਚੌਥਾ ਦਿਨ ਹੈ ਵੀਰੇ।
ਚੌਥਾ ਦਿਨ ਆ ਯਾਰ, ਬਾਕੀ ਹਜੇ ਤਾਂ ਤਿਆਰ ਹੋਊਗੀ।
ਹਾਂਜੀ।
ਅੱਛਾ, ਇੱਕ ਵੀਡੀਓ ਬਣਾਉਣ ਦੀ ਤਰੀਕ ਆਪਣੀ 1 ਤਰੀਕ ਆ।
ਹਾਂਜੀ।
ਸਮਾਂ ਦੇਖੀ ਕਿੰਨਾ ਹੋ ਗਿਆ ਇੱਧਰ? ਇਹ 4 ਵਜੇ ਆ ਹਨਾ?
ਸਵਰਨ। ਹਾਂਜੀ।
ਤੇ ਕੋਈ ਤੜਕੇ ਦਾ ਦੁੱਧ ਵਾਦ ਵੀ ਨਹੀਂ ਛੱਡਿਆ?
ਨਾ ਨਾ ਵੀਰੇ, ਚੋਂਗਾ ਹੋਊਗਾ ਤੜਕੇ।
ਚੋਈਆਂ ਹੋਈਆਂ।
ਹਾਂ,
ਅੱਛਾ ਕਾਲੇ, ਹੁਣ ਕਿਹੜੀ ਦਿਖਾਈਏ ਆਪਾਂ?
ਆਹ ਮੈਂਹ ਦਿਖਾ ਦਿਓ ਵੀਰੇ।
ਐਂ ਦੱਸ, ਜਿਹੜੀ ਤੇਰੀ ਆ ਮੈਂਹ ਆ ਗਈ, ਇਹਦਾ ਸੂਆ?
ਹਾਂਜੀ। ਸੂਆ ਚੌਥਾ ਵੀਰੇ।
ਚੌਥਾ ਸੂਆ।
ਹਾਂਜੀ।
ਕਿੰਨੇ ਦਿਨ ਸੂਈ ਨੂੰ ਹੋ ਗਈ ਕਿ ਸੂਣਾ?
5 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਹੈ ਵੀਰੇ, ਆ ਖੜੀ ਹੈ ਤੇਰੇ ਨਾਲ ਹੀ।
ਇੱਧਰ। ਅੱਛਾ, ਮਗਰ ਕੱਟੀ ਆ ਗਈ, ਚੌਥਾ ਦਿਨ ਸੂਈ ਨੂੰ ਆ। ਬੌਲਾ ਕਿੰਨਾ ਹੁਣ ਇਹਦੇ ਥੱਲੇ?
ਬੋਲਾ 10 ਕਿਲੋ ਆ ਵੀਰੇ।
ਹੁਣ ਹੈਗਾ? ਕਿੰਨਾ ਦੁੱਧ ਪਾਊ ਕਾਲਿਆ?
ਹਾਂਜੀ, 13 ਕਿਲੋ ਦੁੱਧ ਦੇਊਗੀ ਜੀ।
ਖੋਲ ਫਿਰ ਕਰਾਂ, ਤੋਰ ਕੇ ਦਿਖਾ ਗਏ। ਲਓ ਵੀ 13 ਕਿਲੋ, 12 ਕਿਲੋ ਮੰਨ ਲਗੇ
12 ਤਾਂ ਜਮਾ ਜੀ, ਹੁਣ ਮੰਨ ਲਓ ਗੱਲ, 10 ਕਿਲੋ ਤਾਂ ਹੁਣ ਜਮਾ ਜੋਖਦੀ ਹੈ ਜੀ।
ਹਨਾ? ਅੱਛਾ, 10 ਕਿਲੋ ਜੋਖਦੀ ਆ।
ਹਾਂਜੀ ਹਾਂ।
ਤੇ ਕਾਲੇ ਫਿਰ ਰੇਟ ਕਿੰਨਾ ਰਹੂ ਇਹਦਾ?
ਇਹਦਾ 1,05,000 ਰੁਪਏ ਵੀਰੇ ਇਹਦਾ।
1.5 ਟਾਟਾ ਵਾਟਾ ਕਰ ਦਗੇ ਜੇ।
ਟਾਟਾ ਵਾਟਾ ਲੱਖ ਦੀ ਦੇ ਦਾਂ ਵੀਰੇ, ਕੱਦ ਵਾਲੀ ਮੈਂਹ ਯਾਰ, ਕੌਣ ਦਿੰਦਾ ਨਹੀਂ।
ਠੀਕ ਆ। ਇਹ ਆ ਦੇਖੋ ਹੁਣ ਚੋਣ ਪਸਮਾ।
ਚੋਣ ਪਸਮਾ ਇੱਕ ਨੰਬਰ ਆ, ਬੱਚਾ ਲਾ ਕੇ ਦਿਖਾ ਦਾਂਗੇ ਜਮਾ, ਗਰੰਟੀ ਹੈ ਜਮਾ, ਥੱਲੋਂ ਤਾਂ ਹੱਥ ਵੀ ਨਾ ਲਾਵੇ।
ਅੱਛਾ ਲੈ ਵੀ ਆਈ ਦਾ ਜਿਹੜਾ ਹੈਗਾ 10 ਕਿਲੋ ਦੁੱਧ ਤਿਆਰ ਮਿਲੂ। ਥਣ ਲੇਵੇ ਦੀ ਚੈੱਕ ਕਰ ਲਓ, ਇਹ ਥਣ ਵੀ ਪੂਰਾ ਚੰਗਾ ਐਨ ਪੂਰੇ ਹੱਥ ਚ ਆਊਗਾ। ਇਹ ਆ ਜਾਂਦੀ ਹੈ ਜਿਹੜੀ ਹੈਗੀ, ਮੁੱਲ 1,05,000 ਤੇ ਪੂਰੇ ਲੱਖ ਦੀ ਦੇ ਦਾਂਗੇ। ਕਾਲਾ ਕਹਿੰਦਾ ਕੱਦ ਕਾਠ ਵੀ ਜਮਾ ਓਕੇ ਹੈ 1 ਲੱਖ ਰੁਪਏ ਦੇ ਵਿੱਚ। ਤੇ ਬੱਚਾ ਲਾਉਣਾ ਫਿਰ ਜਿਹੜਾ ਤੂੰ ਕਿਹਾ ਲਿਆਈ ਕਰਾਂਗੇ, ਨਹੀਂ ਕਰਾਂ ਇਹ ਮੈਂ ਰੋਕ ਲਾਂ।
ਬੱਚਾ ਲਾ ਦਨੇ ਵੀਰੇ। ਲੈ।
ਲਾਹੇ ਲਿਆ ਕਰਾਂ, ਬੰਨ ਕਰਾਂ ਕੱਟੀ ਯਾਨੀ।
ਹਾਂਜੀ,
ਇਹ ਆਹ ਦੇਖ ਲਓ, ਬਾਕੀ ਕੱਟੀ ਵੀ ਚੈੱਕ ਕਰ ਲਓ, ਕੱਟੀ ਵੀ ਜਮਾ ਐਨ ਪੂਰੀ ਚੰਗੀ ਕੱਟੀ ਆ ਗਈ। ਤੇ ਇਧਰੋਂ ਆਪਾਂ ਪਸਮਾ ਦਿਖਾ ਦਈਏ। ਇਹ ਆਹ ਦੇਖ ਲਓ, ਪਸਮਾ ਚੈੱਕ ਕਰ ਲਓ ਪਹਿਲਾਂ ਤਾਂ ਤੁਸੀਂ। ਹੁਣ ਧਾਰਾਂ ਮਾਰੀ ਕਰਾਂ ਓਏ, ਇਹ ਕਿਹੇ ਜੀ ਧਾਰ, ਮੈਨੂੰ ਐ ਧਾਰ ਦੱਸ ਹੈ।
ਲੈ ਬਾਈ, ਗੰਨੇ ਵਰਗੀ ਧਾਰਾ ਲੈ ਬਾਈ, ਲੈ
ਤੇ ਇੱਧਰ ਕਰੀ ਹੁਣ ਮਗਰਲੇ ਚ ਮਾਰੀ, ਇੱਧਰ ਮੇਰੇ ਕੰਨੀ ਮਾਰ।
ਲੈ ਬਾਈ, ਲੈ ਬਾਈ,
ਇਹ ਇੱਥੇ ਥੱਲੇ ਧਾਰ ਤਾਂ ਪੂਰੀ ਗੋਲ ਆ।
ਜਮਾ ਇੱਕ ਨੰਬਰ ਲੈ ਬਾਈ, ਰੌਣੀ ਕਰ ਲਾ ਬਾਣ ਬਾਣ ਦੀ ਰੌਣੀ ਕਰ ਲੈ, ਇਹੋ ਜਿਹਾ ਚੋਣ ਹੈ।
ਠੀਕ ਹੈ, ਕਿਵੇਂ? ਠੀਕ ਆ, ਵੈਰੀ ਗੁੱਡ।
ਹਾਂ, ਨਲਕੇ ਵਰਗਾ।
ਅੱਛਾ ਕਾਲੇ ਇੱਧਰ ਆ ਕਰਾਂ, ਮਾਰ ਦੇ ਕਰਾਂ ਡੱਬਾ ਡੁੱਬਾ ਪਾਣੀ ਦਾ। ਜਿਹੜੀ ਤੇਰੀ ਆਹ ਆ ਗਈ ਨੀਲੀ, ਅੱਧ ਨੀਲੀ ਜੀ ਲਾਲਾ ਭਲਾ, ਪਿਓਰ ਤਾਂ ਆਪਾਂ ਕਹਿੰਦੇ ਨਹੀਂ ਹਨਾ।
ਹਾਂ ਹਾਂ ਵੀਰੇ। ਹਾਂਜੀ ਹਾਂ।
ਤੇ ਮੈਨੂੰ ਐਂ ਦੱਸ ਦੇ, ਇਹ ਜਿਹੜੀ ਮੱਝ ਆ ਗਈ ਤੇਰੀ ਸੂਆ ਕਿੰਨਵਾਂ?
ਤੀਜਾ ਵੀਰੇ ਸੂਆ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਰਹਿੰਦੇ ਸੂਣ ਦੇ?
ਇਹਦੇ 8 ਦਿਨ ਪਏ ਵੀਰੇ।
ਤੇ ਕਿੰਨਾ ਦੁੱਧ ਮਤਲਬ ਆਈ ਇਹ ਆਪਣੇ ਕੋਲੇ ਵੀ? ਹਾਂ, ਇੰਨਾ ਦੁੱਧ
16 ਕਿਲੋ ਦਿੱਤਾ, ਆਪਣੇ ਰਿਸ਼ਤੇਦਾਰੀ ਝੁਲੀ ਆ ਮੱਝ।
16 ਕਿਲੋ ਦੂਜੇ ਸੂਏ।
ਹਾਂਜੀ, ਦੂਜੇ ਸੂਏ।
ਹੁਣ 15 ਮੰਨ ਲੈਣ ਤੇਰਾ।
15 ਮੰਨ ਕੇ ਆਉਣ, ਦੁੱਧ ਤਾਂ ਵੱਧ ਦੇਊਗੀ ਜੀ।
ਅੱਛਾ ਠੀਕ ਹੈ।
ਹਾਂਜੀ,
ਅੱਛਾ ਕਾਲੇ ਖੋਲ ਫਿਰ ਕਰਾ, ਤੋਰ ਕੇ ਦਿਖਾਈਏ। ਰੇਟ ਇਹਦਾ ਜਿਹੜਾ ਕਰਨਾ ਨਾ ਆਪਾਂ ਵਾਜਬ ਕਰਨਾ। ਮੈਂ ਇੱਕ ਨਿਸ਼ਾਨੀਆਂ ਦੱਸਦਾ ਮਿੱਤਰੋ ਤੁਹਾਨੂੰ, ਚਾਰੇ ਪੈਰ ਚਿੱਟੇ, ਪੂਛ ਚਿੱਟੀ, ਜਮਾਂ ਹੀ ਬੜੀ ਗੌਰ ਨਾਲ ਦੇਖਾਂਗੇ ਨਾ ਜਦੋਂ, ਉਦੋਂ ਮਾੜਾ ਮਾੜਾ ਚਿੱਟਾ ਜਿਹਾ ਨਿਸ਼ਾਨ ਅੱਖਾਂ ਦੇ ਵਿੱਚ ਵੀ ਹੈਗਾ। ਆ ਦੇਖੋ ਹੁਣ ਇਹ ਆਪਾਂ ਗ੍ਰੇਡਡ ਝੋਟੀ ਦਾ ਲੇਵਾ ਦੇਖ ਲਓ, ਇਹ ਕਰਮ ਵਾਲੀ ਦਾ ਲੇਵੇ ਦੀ ਤਾਂ ਪੂਰੀ ਸੋਹਣੀ ਸੁਨੱਖੀ ਆ ਗਈ। ਲੈ ਇਹ ਇੱਧਰ ਲੰਮੀ ਲੈ ਕੇ ਚੱਲ, ਇੱਧਰਲੇ ਪਾਸੇ ਚਾਨਣ ਜਾ। ਇਹ ਹੁਣ ਲੈ ਕੇ ਚੱਲ ਜਰਾ, ਲੈ ਜਾ ਲੈ ਜਾ ਲੈ ਜਾ।
ਲੈ ਲੈ ਵੀਰੇ,
ਇਹ ਆਹ ਦੇਖ ਲਓ ਮਿੱਤਰੋ, ਐਨ ਪਹਿਲੇ ਦੂਜੇ ਸੂਏ 16 ਕਿਲੋ ਤੇ ਹੁਣ 15 ਕਿਲੋ ਦੁੱਧ ਹੀ ਕਹਿ ਕੇ ਦੇਣੀ ਆ। ਲੇਵਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲੈ ਚੱਲ ਕਾਲਿਆ, ਕੀ ਰੇਟ ਕਰਤਾ ਕਾਲਿਆ ਫਿਰ ਇਹਦਾ?
ਇਹਦਾ ਰੇਟ ਦੇਣ ਲੈਣ 1,35,000 ਰੁਪਏ ਵੀਰੇ।
1 ਲੱਖ ਤੇ ਠੀਕ ਆ।
35,000।
ਲੈ ਵੀ ਮਿੱਤਰੋ, ਆਹ ਝੋਟੀ ਦਾ ਰੇਟ ਜਿਹੜਾ ਆ ਗਿਆ, ਕਹਿੰਦਾ ਨਾ 15 ਕਿਲੋ ਦੁੱਧ, 1,35,000 ਰੁਪਿਆ। ਇਹ ਹੈ ਇੱਧਰ ਮੈਂ ਕਹਿੰਦਾ ਕੱਚੇ ਦੇ ਬੰਨਿਆ ਕਰ ਤੂੰ।
ਕੱਚੇ ਤੇ ਬੰਨ੍ਹਦਾ ਨਹੀਂ ਵੀਰੇ।
ਕੱਚੇ ਦੇ ਬੰਨਿਆ ਕਰ, ਇਹ ਨਾ ਕੱਚਾ ਮੈਨੂੰ ਐ ਲੱਗਦਾ ਪੱਕਾ ਮੰਨਦੀ ਆ ਥੋੜਾ ਜਿਹਾ।
ਨਹੀਂ ਨਹੀਂ, ਇਹ ਥੋੜਾ ਜਿਹਾ ਨਾ ਕੱਲ ਨਾ ਗੱਡੀ ਵਾਲੇ ਨੇ ਚੜਾਉਣ ਵੇਲੇ ਬਾਈ ਉਹ ਕਰਤਾ।
ਅੱਛਾ।
ਹੂੰ ਹੂੰ
ਹਾਂ, ਮੈਨੂੰ ਐ ਲੱਗਿਆ ਜਿਵੇਂ ਨਹੁੰ ਜਿਹਾ ਟੁੱਟਿਆ ਹੁੰਦਾ ਮਾੜਾ ਜਿਹਾ ਇੱਧਰ ਦਾ।
ਹਾਂ ਹਾਂ,
ਅੱਛਾ ਕਾਲੇ, ਇਹ ਚੋਂ ਮਾਣ ਤਾਣ ਕਰੀ ਕੇਰਾਂ, ਬੰਨ ਕੇ ਆ ਮੇਰੇ ਕੋਲੇ।
ਮਾਣ ਤਾਣ 5000 ਰੁਪਏ ਕਰ ਸਕਦੇ ਹਾਂ ਵੀਰੇ।
1.30 ਦੀ।
ਹਾਂ, 1.30 ਦੀ।
ਠੀਕ ਆ। ਨੰਬਰ ਕਿਹੜਾ ਚੱਲਦਾ ਤੇਰੇ ਕੋਲੇ?
ਨੰਬਰ 87086 ਵੀਰੇ, 51472।
87086 51472।
51472। ਹਾਂਜੀ।
ਠੀਕ ਆ। ਰੂਟੀਨ ਦੇ ਵਿੱਚ ਫਿਰ ਭਈ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਆਉਂਦੇ ਜਾਂਦੇ ਰਹਿੰਦੇ ਆ, ਪੰਜ ਸੱਤ ਪਸ਼ੂ ਆਪਣੇ ਕੋਲ ਖੜੀ ਰਹਿੰਦੇ ਵੀਰੇ।
ਪੰਜ ਸੱਤ ਪਸ਼ੂ।
ਹਾਂਜੀ
ਠੀਕ ਆ। ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਤੂੰ ਅੱਜ ਸਾਨੂੰ ਸੱਦ ਕੇ ਪਸ਼ੂ ਦਿਖਾਉਣ ਦਾ ਮੌਕਾ ਦਿੱਤਾ ਬਾਈ। ਠੀਕ ਆ।
ਹਾਂ ਵੀਰੇ।
ਤੇ ਨੰਬਰ 2 ਤਾਂ ਨਹੀਂ ਹੈਗੇ?
ਨੰਬਰ 2, ਇੱਕ ਹੋਰ ਨੰਬਰ ਹੈਗਾ ਵੀਰੇ, 9817128147 ਵੀਰੇ।
ਉਹ ਵੀ ਬੋਲ ਦੇ। ਠੀਕ ਆ। ਲਓ ਵੀ ਮਿੱਤਰੋ, ਇਹ ਸੀ ਬਾਈ ਰੋਹਣ ਪਿੰਡ ਤੋਂ ਕਾਲਾ, ਜਿਹੜੇ ਪਸ਼ੂ ਦਿਖਾਇਆ ਬਾਈ ਦੇ। ਇੱਥੇ ਆਇਓ ਤੇ ਇੱਥੇ ਆ ਕੇ ਤਸੱਲੀ ਕਰ ਲਿਓ। ਤਸੱਲੀ ਕਰਕੇ ਜਿਹੜੀ ਹੈਗਾ ਕੋਈ ਵੀ ਮੱਝ ਦੋ ਡੰਗ ਚੋ ਕੇ ਲਿਜਾ ਸਕਦੇ ਹੋ। ਇੱਕ ਗੱਲ ਰਹਿ ਗਈ ਮੈਨੂੰ ਐ ਲੱਗਦਾ ਕਾਲਿਆ, ਆਹ ਕੱਟੀ।
ਕੱਟੀ ਵੇਚ ਦਿਆਂਗੇ ਵੀਰੇ, ਜੇ ਕੋਈ ਚੰਗੇ ਰੁਪਈਏ ਲਾਊਗਾ ਤਾਂ ਯਾਰ।
ਹੈ ਕਿ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ 1.5 ਸਾਲ ਦੀ ਕੱਟੀ ਹੈ ਵੀਰੇ,
1.5 ਸਾਲ ਦੀ। ਵੇਚਣੀ ਹੈ?
ਵੇਚ ਦਿਆਂਗੇ ਵੀਰੇ।
1.5 ਸਾਲ ਦੀ ਉਮਰ ਹੈ ਤੇ ਉਹ ਘਰੇ ਰੱਖਣ ਨੂੰ ਲਿਆਂਦੀ ਸੀ ਕਿ ਵੇਚ?
ਘਰੇ ਰੱਖਣ ਨੂੰ ਆਪਣੀ ਘਰ ਦੀ ਕੱਟੀ ਹੈ।
ਇਹ ਤੇਰੀ ਘਰ ਦੀ ਕੱਟੀ ਹੈ?
ਹਾਂ ਹਾਂ, ਪੱਕੀ ਗੱਲ ਹੈ ਵੀਰੇ।
ਪੱਕੀ ਗੱਲ ਹੈ? ਤੇ ਫਿਰ ਮੈਨੂੰ ਐ ਦੱਸ ਵੀ 1.5 ਸਾਲ ਦੀ ਕੱਟੀ ਹੋ ਗਈ, ਕੋਈ ਟੀਕੇ ਟੂਕੇ ਦਾ ਪਤਾ ਤੁਹਾਡੇ?
ਨਾ ਨਾ, ਟੀਕੇ ਦਾ ਤਾਂ ਵੀਰੇ M29 ਦੀ ਕੱਟੀ ਹੈ।
M29 ਦੀ?
ਹਾਂਜੀ, ਪੱਕੀ ਜਮਾ ਗਾਰੰਟੀ ਆਪਣੀ, ਫੁੱਲ ਜੀ ਫੁੱਲ।
ਪੱਕੀ ਗੱਲ ਹੈ? ਫੁੱਲ ਗਰੰਟੀ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਥੱਲੇ 18 ਕਿਲੋ ਦੁੱਧ ਸੀ ਵੀਰੇ।
18 ਕਿਲੋ।
ਹਾਂਜੀ,
ਤੇ ਹੁਣ ਕਿੰਨੇ ਚ ਦੇਵਾਂਗੇ?
50,000 ਦੀ ਦੇਵਾਂ ਵੀਰੇ।
50 ਦੀ।
ਹਾਂ
ਖੋਲ ਫਿਰ ਕਰਾਂ, ਲੈ ਤੋਰ ਕੇ ਦਿਖਾ ਦਈਏ। ਹੁਣ ਤੁਸੀਂ ਪੂਛ ਵੀ ਚੈੱਕ ਕਰ ਲਓ, ਮੂੰਹ ਦੀ ਵੀ ਸੋਹਣੀ ਸੁਨੱਖੀ ਆ, ਗੋਲ ਸਿੰਗ ਆ। ਇਹ ਦੇਖਿਓ ਹੁਣ ਤੁਸੀਂ, ਜਮਾ ਐਨ ਪੂਰੇ ਗੋਲ ਸਿੰਗ ਦੀ ਝੋਟੀ ਆ ਮਿੱਤਰੋ। M29 ਦੀ ਕਹਿੰਦਾ ਬਾਈ। ਤੇ ਥੱਲੋਂ ਜਿਹੜਾ ਹੈਗਾ ਥਣ ਲੱਗਿਆ ਉਹ ਵੀ ਪੂਰਾ ਗੈਪ ਤੇ ਹੈਗਾ। ਆਪਾਂ ਖੜੀ ਦਾ ਦਿਖਾ ਦਾਂਗੇ। ਲੈ ਚੱਲ ਕਰਾਂ। ਲੈ ਸਿੰਗ ਸੁੰਗ ਪੂਰਾ ਚੰਗਾ ਆ ਗਿਆ, ਸਿੰਗ ਕੰਨੀ ਤਾਂ ਨਹੀਂ ਹੈਗੀ ਮਾੜੀ। ਤੇ ਮੈਨੂੰ ਐ ਲੱਗਦਾ ਵੀ ਪੂਛ 'ਚ ਵੀ ਜਿਹੜੇ ਹੈਗੇ ਨਾ, ਇਹ ਆਹ ਦੇਖ ਲਓ 2 ਇੰਚ ਜਿਹੜੀ ਹੈਗਾ, 2.5 ਇੰਚ ਪੂਛ ਜਿਹੜੀ ਹੈਗੀ ਉਹ ਚਿੱਟੀ ਆ। ਲਿਆ ਕਰਾਂ ਥੱਲੋਂ ਦਿਖਾਈ ਕਰਾਂ, ਮਾੜਾ ਜਿਹਾ ਹੱਥ ਮਾਰੀ।
ਲੈ ਵੀਰੇ,
ਇਹ ਆ ਝੋਲੀ ਦੇਖ ਲਓ। ਠੀਕ ਆ ਗੱਲ ਆ ਕਿਵੇਂ ਕਰਦੀ ਆ ਓਏ।
ਕੱਲਾ ਕੱਲਾ ਥਣ।
ਹਾਂ ਅੱਛਾ ਕਾਲੇ, ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਲਓ ਵੀ ਇਹ ਸੀ ਬਾਈ ਕਾਲਾ ਤੇ ਪਸ਼ੂ ਆਪਾਂ ਇਹਦੇ ਬਾਈ ਦੇ ਸਾਰੇ ਦਿਖਾਤੇ, ਕਿਵੇਂ ਲੱਗੇ ਦੱਸਿਓ ਜਰੂਰ। ਧੰਨਵਾਦ।